ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਘੋਲੀਆ, ਜ਼ਿਲ੍ਹਾ ਇਹਨੂੰ ਪੈਂਦਾ ਮੋਗਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈਂਦੀ ਆ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਘਰੇਲੂ ਜਾਨਵਰ ਆ, ਤਿੰਨ ਜਾਨਵਰ ਇੱਧਰ ਖੜੇ ਆ ਤੇ ਮੇਰੇ ਹਿਸਾਬ ਨਾਲ ਤਿੰਨ ਚਾਰ ਜਾਨਵਰ ਉਹ ਉੱਧਰ ਖੜੇ ਆ। ਅੱਜ ਦੀ ਜਿਹੜੀ ਖਾਸ ਵੀਡੀਓ ਆ, ਆਹ ਜਿਹੜੀ ਵਹਿੜ ਤੁਸੀਂ ਵੇਖ ਰਹੇ ਆ ਸੂਈ ਸਵਾਈ ਆ, ਇਹ ਬਾਈ ਦੀ ਸੇਲ ਆ। ਪੁੱਛ ਲੈਂਦੇ ਕਿੰਨਾ ਦੁੱਧ ਆ, ਕਿੰਨਾ ਮੁੱਲ ਆ। ਸਤਿ ਸ੍ਰੀ ਅਕਾਲ ਬਾਈ, ਨਾਂ ਦੱਸ ਦਈਏ ਜੀ,
ਸੀਗਾ ਬਾਈ। ਹਰਜਿੰਦਰ ਸਿੰਘ ਨਾਂ ਜੀ ਮੇਰਾ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗੇ ਦਾ।
ਫੋਨ ਨੰਬਰ ਦੱਸ ਦੇ
ਅਠਾਨਵੇਂ ਪੰਜ ਤਰਵੰਜਾ ਜ਼ੀਰੋ ਬਾਈ ਨੜਿਨਵੇਂ, ਅਠਾਨਵੇਂ ਪੰਜ ਤਰਵੰਜਾ ਜ਼ੀਰੋ ਬਾਈ ਨੜਿਨਵੇਂ।
ਇੱਕ ਵਾਰੀ ਫੇਰ ਦੱਸ ਦੇ। ਕਿੰਨਵਾਂ ਸੂਆ ਬਾਈ?
ਇਹ ਤੀਜੇ ਸੂਏ ਜੀ। ਹਾਂ,
ਸਮਾਂ ਸੂਈ ਨੂੰ
ਅੱਜ ਹੀ ਸੂਈ ਹੈ ਜੀ ਸੁਬਾਹ ਹੀ।
ਜੇਰ ਪੈ ਗਈ ਕਿ ਪੈਣੀ ਆ?
ਅੱਜ ਜੇਰ ਪੈ ਗਈ ਜੀ, ਇਹਦਾ ਥੋੜ੍ਹੇ ਥੋੜ੍ਹੇ ਹੋਈ ਹੈ, ਸੁਬਾਹ ਸੱਤ ਵਜੇ ਸੂਈ ਹੈ।
ਮਗਰ ਕੀ ਆ?
ਵੱਛੀ ਹੈ ਜੀ ਐਚ ਐਫ ਏ।
ਕਿੰਨਾ ਕੁ ਦੁੱਧ ਦੇ ਦੂ?
ਇਹਨੇ ਬਾਰਾਂ ਕਿਲੋ ਡਾਂਗਾ ਦਿੱਤਾ ਪਿਛਲੇ ਸੂਏ, ਹਾਂ ਪਿਛਲੇ ਸੂਏ ਯਾਨੀ ਕਿ ਹਾਂ ਚੌਵੀ ਕਿਲੋ ਦਿੱਤਾ।
ਬਾਰਾਂ ਕਿਲੋ ਡੰਗ ਦਾ, ਚੌਵੀ ਕਿਲੋ। ਹੁਣ ਕਿੰਨਾ ਕੁ ਬੋਲਾ ਆਊ?
ਹੁਣ ਦੇਖੋ
ਸੁਬਾਹ ਕਿੰਨਾ ਕੱਢਿਆ?
ਸੁਬਾਹ ਸੀਗਾ ਪੰਜ ਛੇ ਕਿਲੋ।
ਜੇ ਹੁਣ ਕਿਸੇ ਨੇ ਚੋਣੀ ਹੋਵੇ ਬੋਲਾ ਕਿੰਨਾ ਕੁ ਚਵਾ ਦਿਓਗੇ?
ਹਾਂ ਚੋ ਚੋ ਦੇਖੋ ਕਿੰਨਾ ਹੁੰਦਾ ਕੱਢਦੀ ਹੈ।
ਪੰਜ ਛੇ ਕਿਲੋ ਸੁਬਾਹ ਕੱਢਿਆ ਤੁਸੀਂ, ਪੰਜ ਛੇ ਕਿਲੋ ਫਿਰ ਹੱਥ ਨੇ ਵੀ ਹੋਊ।
ਸੁਬਾਹ ਕੱਢਿਆ ਸੁਬਾਹ। ਕੱਢੋ ਕੱਢੋ ਕੱਢੋ
ਬਾਰਾਂ ਕਿਲੋ ਬੋਲਾ ਚਵਾ ਦਿਓ ਹੋਊਗਾ।
ਚੋ ਹਾਂ ਹੋਊਗਾ ਹੋਊਗਾ।
ਕੱਢੀਏ ਬਾਹਰ ਨੂੰ ਫਿਰ, ਮਾਰਦੀ ਮੁਰਦੀ ਤਾਂ ਨਹੀਂ।
ਠੀਕ, ਨਹੀਂ ਨਹੀਂ ਕੁਛ ਨਹੀਂ ਕਰ।
ਤੀਜਾ ਸੂਆ, ਮਗਰ ਵੱਛੀ ਆ, ਜੇਰ ਬਾਈ ਕਹਿੰਦਾ ਪੈ ਗਈ ਆ। ਆ ਬੱਠਾ ਵੇਖ ਲਓ, ਜੇਰ ਪਈ ਆ। ਬਾਰਾਂ ਕਿਲੋ ਬਾਈ ਦੱਸਦਾ ਡੰਗ ਦਾ, ਦੋਵਾਂ ਡੰਗਾਂ ਦਾ ਚੌਵੀ ਕਿਲੋ ਦੁੱਧ ਬਾਈ ਦੱਸਦਾ ਚੋਇਆ। ਸੁਬਾਹ ਬਾਈ ਕਹਿੰਦਾ ਬੌਲਾ ਪੰਜ ਛੇ ਕਿਲੋ ਚੋਇਆ। ਮੈਂ ਕੋਈ ਚਵਾਈ ਨਹੀਂ ਕੀਤੀ, ਤੋਂ ਤੁਸੀਂ ਕਰਕੇ ਵੇਖਣੀ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ। ਜਿਹਦੇ ਪਸੰਦ ਆਊਗੀ ਤੜਕੇ ਵੀ ਅਗਲਾ ਚੋਲੇ ਛੇ ਸੱਤ ਵਜੇ ਆ ਕੇ, ਆਥਣੇ ਫੇਰ ਛੇ ਸੱਤ ਵਜੇ ਆ ਕੇ ਚੋਲੇ। ਦੋ ਟਾਈਮ ਚੋਲੋ ਭਾਵੇਂ ਚਾਰ ਟਾਈਮ ਚੋਲੋ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ। ਆਪਦੀ ਤਸੱਲੀ ਕਰਕੇ ਲੈ ਜਾਓ। ਮਗਰ ਬੱਚਾ ਸੋਹਣਾ, ਵੱਛੀ ਆ, ਜੇ ਵਧੀਆ ਸੇਵਾ ਕਰ ਲਓਗੇ। ਖੀਰੀਆਂ ਸੂ ਪੈਂਦੀਆਂ ਹੁੰਦੀਆਂ ਬਾਈਆਂ ਚੌਵੀਆਂ ਮਹੀਨਿਆਂ ਦੀਆਂ, ਇਹ ਉਹ ਤੁਹਾਡੀ ਸੇਵਾ ਤੇ ਆ। ਬਾਈਆਂ ਚੌਵੀਆਂ ਮਹੀਨਿਆਂ ਦੀ ਸਵਾਉਣੀ ਆ ਜਾਂ ਚਾਰਾਂ ਸਾਲਾਂ ਦੀ ਚਵਾਉਣੀ ਆ। ਮੰਨ ਲਓ ਜੇ ਵਧੀਆ ਦਾਣਾ ਦੱਪਾ ਪਾਉਂਗੇ ਤਾਂ ਅੱਧੇ ਟਾਈਮ 'ਚ ਤਿਆਰ ਹੋ ਜਾਂਦੀ ਆ, ਤੇ ਨਹੀਂ ਫਿਰ ਦੁੱਗਣਾ ਟਾਈਮ ਤਾਂ ਲੱਗਦਾ ਹੀ ਲੱਗਦਾ। ਉਹ ਤੁਹਾਡੀ ਸੇਵਾ ਸੰਭਾਲ ਆ। ਥਣ ਗੁਲਾਬੀ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦੱਸ ਦਿੰਦਾ ਮੈਂ, ਥਣ ਹਵਾਨੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰ ਲਓ। ਬਾਰਾਂ ਚਾਲੀ ਤੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਪੰਜ ਘੰਟੇ ਪਏ ਆ, ਅਜੇ ਬਾਰਾਂ ਚਾਲੀ ਆ, ਵੀਹ ਮਿੰਟ ਆ ਪਏ ਆ।
ਪੰਜ ਸਾਢੇ ਪੰਜ ਘੰਟੇ ਹੱਥਾਂ ਦੀ ਚਵਾਈ 'ਚ ਪਏ ਆ। ਜਿਹਦੇ ਪਸੰਦ ਆਊ ਦੋ ਟਾਈਮ ਭਾਵੇਂ ਚਾਰ ਟਾਈਮ ਚੋ ਕੇ ਲੈ ਜੇ ਅਗਲਾ। ਜਾਇਜ਼ ਜਿਹਾ ਮੁੱਲ ਬਾਈ?
ਨੱਬੇ ਹਜ਼ਾਰ ਰੁਪਏ ਦੇਵਾਂਗੇ।
ਨੱਬੇ ਹਜ਼ਾਰ।
ਹਾਂਜੀ।
ਦੋਸਤੋ, ਨੱਬੇ ਹਜ਼ਾਰ ਬਾਈ ਮੁੱਲ ਕਰਦਾ, ਮਾਨਤਾਨ ਹੋ ਜੂ ਜਿਹਦੇ ਵੀ ਪਸੰਦ ਆਉਂਦੀ ਆ। ਘੋਲੀਆ ਪਿੰਡ ਆ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਘਰੇਲੂ ਜਾਨਵਰ ਆ, ਤਿੰਨ ਕੁ ਜਾਨਵਰ ਇੱਧਰ, ਤਿੰਨ ਚਾਰ ਉੱਧਰ ਖੜੇ ਆ, ਸੱਤ ਅੱਠ ਕੁ ਪਸ਼ੂ ਆ ਟੋਟਲ। ਇਹ ਇੱਕ ਨਾਗ ਸੇਲ ਹੈ, ਜਿਹਦੇ ਵੀ ਪਸੰਦ ਆਉਂਦਾ। ਸੂਇਆ ਸਵਾਇਆ ਹੈਗਾ, ਮੈਂ ਤਾਂ ਅੱਗੇ ਵੀ ਕਹਿਣਾ ਨਾ, ਸੂਇਆ ਸਵਾਏ ਪਸ਼ੂ ਨੂੰ ਥੋੜ੍ਹੀ ਜਿਹੀ ਲੈਣ ਦੀ ਤਰਜੀਹ ਵੱਧ ਦਿਆ ਕਰੋ, ਕਿਉਂਕਿ ਗੱਭਣ ਦਾ ਪਤਾ ਨਹੀਂ ਕੀ ਦੇਣਾ ਕੀ ਨਹੀਂ ਦੇਣਾ। ਇਹ ਤਾਂ ਹੁਣ ਸੂਈ ਸਵਾਈ ਅਗਲਾ ਭਾਵੇਂ ਦੋ ਟਾਈਮ ਚਾਰ ਟਾਈਮ ਅਗਲਾ ਚੋ ਕੇ ਲੈ ਜੇ, ਬਾਕੀ ਮਰਜ਼ੀ ਤੁਹਾਡੀ ਆ, ਭਾਵੇਂ ਗੱਭਣ ਲੈ ਲਓ ਸੂਇਆ ਲੈ ਲਓ, ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਪਰ ਆਪਾਂ ਤਾਂ ਫ੍ਰੀ 'ਚ ਸਲਾਹ ਦਿੱਤੀ ਹੈ ਕਿ ਸੂਇਆ ਸਵਾਇਆ ਲਓਗੇ ਤਾਂ ਚੰਗਾ, ਅਗਲਾ ਚੋ ਕੇ ਲੈ ਲੂਗਾ। ਗੱਭਣ ਦਾ ਤਾਂ ਅੰਦਾਜ਼ੇ ਨਾਲ ਹੀ ਲੈਣਾ ਪੈਣਾ ਹੁੰਦਾ ਕਿ ਕਿੰਨਾ ਕੁ ਦੁੱਧ ਦੇਊ, ਲੇਵੇ ਦੇ ਹਿਸਾਬ ਨਾਲ ਜੱਜਮੈਂਟ। ਉਹ ਚਲੋ ਬਾਹਲਿਆਂ ਨੂੰ ਤਾਂ ਪਤਾ, ਕਈਆਂ ਨੂੰ ਪਤਾ ਵੀ ਨਹੀਂ, ਉਹ ਸੂਇਆ ਸਵਾਇਆ ਲੈ ਲਓ ਜਿਹਨੂੰ ਨਹੀਂ ਪਤਾ, ਪਰ ਜ਼ਿਆਦਾਤਰ ਸਾਰੇ ਹੀ ਸੂਇਆ ਸਵਾਇਆ ਲਓਗੇ ਤਾਂ ਵਧੀਆ ਗੱਲ ਹੈ। ਬਾਕੀ ਫੋਨ ਨੰਬਰ ਸਕਰੀਨ 'ਤੇ ਆ। ਪਿੰਡ ਘੋਲੀਆ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਜਿਹਦੇ ਵੀ ਪਸੰਦ ਆਉਂਦੀ ਆ, ਸੂਈ ਸਵਾਈ ਹੈਗੀ, ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਸੀਲ ਸਾਊ ਬਾਈ ਕਹਿੰਦਾ ਫੁੱਲ ਆ। ਤੀਜਾ ਸੂਆ, ਮਗਰ ਵੱਛੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।